ਗਰਾਊਂਡ ਦੀ, ਮੱਥੇ ਨਾਲ ਸ਼ੇਰ ਨੇ ਲਾਈ, ਮੀਚ ਕੇ ਅੱਖਾਂ ਬਛਵਾਣੀਆਂ, ਬਸ ਇੱਕੋ ਗੱਲ ਧਿਆਈਂ, ਤੇਰੀ ਰਹਿਮਤ ਨਾਲ ਹੀ ਸਜੂਗਾ ਮੇਰੇ ਸਿਰ ਤੇ ਜਿੱਤ ਦਾ ਤਾਜ। ਮੈਂ ਚੱਲਿਆ ਕੌਡੀ ਪਾਉਣ ਲਈ, ਮੇਰੀ ਰੱਖੀਂ ਦਾਤਿਆ ਲਾਜ। ਪਹਿਲਾ 1.5 ਅੰਕ ਬੂਰੀਏ ਸੀਸਰ ਨੇ ਜੋੜ ਦਿੱਤਾ। ਬੀਰੀ ਬੰਬ ਗਰਾਊਂਡ 'ਚ ਆ ਜੇ। ਆਹ ਰੇਸ਼ਮ ਸਲੀਨੇ ਵਾਲਾ ਅਮਰੀਕ ਸਿਆਂ ਕਬੱਡੀ ਪਾ ਰਿਹਾ। ਅਮਰੀਕ ਸਿਆਂ, ਰੇਸ਼ਮ ਕਬੱਡੀ ਪਾ ਰਿਹਾ ਏ।
ਲਓ ਕਹਿੰਦੇ ਰੇਸ਼ਮ ਦੀ ਰੇਡ ਪੈ ਰਹੀ ਹੈ। ਇਹ ਕਹਿੰਦੇ ਮੁਕੰਦਪੁਰ ਦੇ ਮੇਲੇ ਦਾ ਇਹ ਟਰੈਕਟਰਾਂ ਦਾ ਜੇਤੂ ਹੈ। ਘਾਂਗੇ ਵਾਲਾ ਲਗਾਤਾਰ ਤਿੰਨ ਜੱਫੇ ਲਾ ਗਿਆ। ਰਾਜੂ ਸਰਪੰਚ ਤੇ ਜਗਦੀਪ ਸਿੰਘ ਜੀ ਕਟਰਾ ਵੱਡੇ ਵੀਰ ਨੇ, ਉਹ ਕਹਿੰਦੇ ਵੀ 5000 ਦਿੱਤਾ ਜਾਵੇਗਾ ਜੇ ਘਾਂਗੇ ਵਾਲਾ ਲਗਾਤਾਰ ਤਿੰਨ ਜੱਫੇ ਲਾ ਗਿਆ। ਅਗਲੀ ਰੇਡ ਬਸੰਤ ਬਾਈ ਆ ਜਾ।
ਲਓ ਸ਼ੰਕਰ ਸੁੱਖਾ, ਸੁੱਖਾ ਬੁੱਟਰਾਂ ਵਾਲਾ ਟਰਾਈ ਕਰ ਰਿਹਾ ਹੈ। ਮਾਵਾਂ ਸੌ ਸੌ ਸੁੱਖਾਂ ਸੁੱਖਦੀਆਂ ਵੀ ਸਾਡਾ ਪੁੱਤ ਕਬੱਡੀ ਦਾ ਹਰਜੀਤ ਬਰਾੜ ਬਣ ਜੇ, ਕਿ ਛਾਤੀ ਉੱਤੇ ਸ਼ੇਰ ਦਹਾੜਦਾ, ਬਾਨੇ ਧਾਰੀਵਾਲ ਦੇ ਦੇਖਣ ਵਾਲੇ ਜੱਫੇ ਹੁੰਦੇ ਸੁੱਖੇ ਭੰਡਾਲ ਦੇ, ਭੰਡਾਲ ਵਾਲੇ ਸੁੱਖੇ ਦਾ ਨਾਮ ਚੱਲਿਆ। ਆ ਕਹਿੰਦੇ ਆਲਮਗੀਰ ਦੀ ਧਰਤੀ, ਦਸਵੇਂ ਪਾਤਸ਼ਾਹ ਦੇ ਚਰਨ ਪਏ ਐ। ਇਹ ਜਸ਼ਨ ਭਲਵਾਨ ਐ, ਅੱਜ ਵੀ ਜਸ਼ਨ ਮਨਾਏ ਜਾਣਗੇ। ਚਾਰ ਜਾਫੀਆਂ ਵਿੱਚੋਂ ਕਾਂਗੇ ਵਾਲਾ, ਹਾਏ ਬੀਬੀ ਕਾਂਗੇ ਵਾਲਾ, ਉਹ ਕਾਂਗੇ ਵਾਲਾ ਤੇ ਜਸ਼ਨ, ਜਸ਼ਨ ਤੇ ਕਾਂਗੇ ਵਾਲਾ ਇਹ ਅੜ ਗਿਆ। ਪੱਪੂ ਚੂੜ ਚੱਕ ਵਾਂਗੂ ਹੁੰਦੀ ਧੰਨ ਧੰਨ ਜਸ਼ਨ ਜਸ਼ਨ। ਆਓ ਆਲਮਗੀਰੀਆ ਨੰਬਰ ਜੋੜ ਗਿਆ ਹੈ। ਅਮਰੀਕ ਸਿੰਘ ਕਬੱਡੀ ਕਹਿੰਦੇ ਬੂਰੀਆ ਸੀਸਰ ਵਾਲਾ ਆ ਗਿਆ।
ਲਓ ਕਹਿੰਦੇ ਬੂਰੀਆ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਕਰਮਜੀਤ ਸਿੰਘ ਹੈ। ਆਓ ਘੜਗਸ, ਕਰਮਜੀਤ ਘੜਗਸ ਕਬੱਡੀ ਪਾ ਰਿਹਾ। ਕੋਈ ਬੂਰੀਆ ਕਹਿੰਦਾ ਇਹਦਾ ਸੀਸਰ ਪਿੰਡ ਹੈ। ਇਹਨੇ ਕਹਿੰਦੇ 3-4 ਤੇ ਹਾਰਲੇ ਜਿੱਤੇ ਹੋਏ ਨੇ। ਆਓ 3-4 ਤੇ ਹਾਰਲੇ ਜਿੱਤੇ ਹੋਏ ਨੇ। ਆਓ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਉਹ ਵੱਡਿਆ ਰੇਸ਼ਮ ਆ ਗਿਆ।
ਲਓ ਰੇਸ਼ਮ ਆ ਗਿਆ ਸਲੀਨੇ ਵਾਲਾ, ਮਨਦੀਪ ਧਾਮੀ ਦਾ, ਸਵਰਨ ਰਾਉਕੇ ਦਾ, ਪਿੰਦਰੀ ਬੱਧਨੀ ਦਾ, ਜਿੰਨੇ ਵੀ ਕਲੱਬ ਮੈਂਬਰ ਨੇ, ਸਵਰਗੀ ਸਰਦਾਰ ਗੁਰਪ੍ਰੀਤ ਸਿੰਘ ਬਾਰੇਵਾਲੀਏ ਦੀ ਯਾਦ ਹੈ। ਪੰਜਵਾਂ ਫਰੈਂਡਜ਼ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਇਹ ਨੱਟੂ ਆ ਸੈਦੋ ਵਾਲਾ, ਪਰ ਰੇਸ਼ਮ ਬਿੱਲਿਆ ਕੀ ਫੈਸਲਾ ਹੈ? ਥਾਣੇਦਾਰਾ ਫੈਸਲਾ ਸੋਚ ਕੇ ਕਰੀਂ, ਇਹ ਸੋਚ ਕੇ ਫੈਸਲੇ ਹੋਣੇ ਆ। ਨੰਬਰਦਾਰ ਰੈਫਰੀ ਵੱਲੋਂ ਰੀਪਲੇ ਮੰਗਿਆ ਗਿਆ ਹੈ। ਬੀਰੀ ਬੰਬ ਗਰਾਊਂਡ 'ਚ ਆ ਜੇ, ਇੱਕ ਰੈਫਰੀ ਗਰਾਊਂਡ 'ਚ ਆ ਜੇ, ਅਸੀਂ ਵਾਰ-ਵਾਰ ਅਨਾਉਂਸਮੈਂਟ ਕਰ ਰਹੇ ਹਾਂ।
ਮੁੜ ਕੇ ਪੈਸੇ ਨਹੀਂ ਦੇਣੇ। ਹਾਂ, ਜਿਹਦਾ ਠੇਕਾ ਉਹ ਕਹਿੰਦਾ ਮੈਂ ਪੈਸੇ ਨਹੀਂ ਦੇਣੇ, ਠੇਕੇ ਵਾਲਾ ਕਹਿੰਦਾ। ਹਾਂ, ਅਮਰੀਕ ਸਿੰਘ ਕਰ ਗੱਲ।
ਆਓ ਸਾਹਮਣੇ ਕਹਿੰਦੇ ਸ਼ੰਕਰ ਦੀ ਰੇਡ ਪੈ ਰਹੀ ਹੈ। ਸ਼ੰਕਰ ਜਹਾਜ਼ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਸਰਦਾਰ ਪਲਵਿੰਦਰ ਸਿੰਘ ਜੀ, ਸਾਡੇ ਐਸਐਚਓ ਸਾਹਿਬ, ਬਹੁਤ ਵੱਡੀ ਸ਼ਖਸੀਅਤ ਹੈ। ਦਿਲੋਂ ਧੰਨਵਾਦ ਹੈ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ। ਆਓ ਸਾਡੇ
ਬੱਲਿਆ ਰਿਕਾਰਡ
ਬੱਲਿਆ ਰਿਕਾਰਡ ਬੋਲਦੇ। ਲੈ ਵੀ ਬਾਈ ਅਮਰੀਕ ਗਹਿਗੜਵਾ, ਧੰਨਵਾਦ ਆ। ਬੁੱਟਰ ਵਾਲੇ ਜਾਫੀ ਜਿੰਨੇ ਜੱਫੇ ਲਾਉਣਗੇ 5100। ਰੈਂਪਾ ਬੁੱਟਰ ਕੈਨੇਡਾ, ਮਨਜਿੰਦਰ ਕੈਨੇਡਾ, ਨਵਦੀਪ ਕੈਨੇਡਾ ਤੇ ਗੋਪੀ ਬੁੱਟਰ ਤਿੰਨ ਜੱਫਿਆਂ ਤੇ ਬਾਈ 5100, ਚਾਹੇ ਸਾਰੀ ਟੀਮ ਹੀ ਲਾ ਦੇ ਤਿੰਨ ਜੱਫੇ, 5100 ਰੁਪਏ। ਬਹੁਤ ਬਹੁਤ ਧੰਨਵਾਦ।
5100 ਜਸ਼ਨ ਆ ਗਿਆ ਹੈ। ਟੇਕਿਆ ਧਰਤੀ ਮਾਂ ਨੂੰ ਮੱਥਾ ਕਾਂਗੇ ਵਾਲਿਆ। ਦੋ ਜੱਫਿਆਂ ਤੇ 1000 ਹੈ, ਗੁਪਤ ਦਾਨ ਆਇਆ ਹੈ। ਆਓ ਲੱਖਾ, ਇੱਕ ਪਾਸੇ ਲੱਖਾ ਹੈ, ਪਰ ਜਸ਼ਨ ਭਲਵਾਨ, ਆਓ ਮੇਰੇ ਪੰਜਾਬੀ ਵੀਰੋ, ਆਲਮਗੀਰੀ ਹੈ, ਇੱਕ ਤਕੜਾ ਨੰਬਰ ਜੋੜਦਾ ਹੋਇਆ ਹੈ। ਚੱਲ ਸੂਰਮਿਆ ਕਿ ਜਿੱਥੇ ਪੈਣ ਕਬੱਡੀਆਂ, ਉਹ ਕਰਮਾਂ ਵਾਲੀਆਂ ਥਾਵਾਂ ਨੇ, ਜਿਨ੍ਹਾਂ ਜੰਮੇ ਖਿਡਾਰੀ, ਉਹ ਧੰਨ ਹੁੰਦੀਆਂ ਮਾਵਾਂ ਨੇ। ਇਹ ਧੰਨ ਬਲੀ ਮਾਵਾਂ ਦੇ ਬਲੀ ਪੋਤਾ ਸੁੱਖਾ ਬੁੱਟਰਾਂ ਵਾਲਾ ਟਰਾਈ ਕਰ ਰਿਹਾ ਹੈ, ਪਰ ਬੂਰੀਆ ਸੀਸਰ ਵਾਲਾ ਇੱਕ ਤਗੜਾ ਨੰਬਰ ਆਪਣੀ ਖੇਡ ਕਲੱਬ ਦੇ ਲਈ ਜੋੜਨ ਵਿੱਚ ਕਾਮਯਾਬ ਹੈ। ਲੈ ਵੀ ਛੋਟੇ ਵੀਰ, ਰੇਸ਼ਮ ਆ ਗਿਆ।
ਆਓ ਸਾਹਮਣੇ ਕਹਿੰਦੇ ਰੇਸ਼ਮ ਦੀ ਕਬੱਡੀ ਪੈ ਰਹੀ ਹੈ। ਇਹਦਾ ਸਲੀਣਾ ਪਿੰਡ ਹੈ। ਛੇਵੇਂ ਪਾਤਸ਼ਾਹ ਦੀ ਕਹਿੰਦੇ ਬਹੁਤ ਵੱਡੀ ਜਿਹੜੀ ਕਿਰਪਾ ਹੈ। ਵਿਸਾਖ ਦੇ ਮਹੀਨੇ ਮੇਲਾ ਵੀ ਬਹੁਤ ਵੱਡਾ ਕਰਵਾਇਆ ਜਾਂਦਾ ਹੈ। ਪਰ ਜੋ ਅੱਜ ਕਹਿੰਦੇ ਆਹ ਧਰਤੀ ਤੇ ਹੋ ਗਿਆ, ਉਹ ਕਿਤੇ ਕਿਤੇ ਜੱਸਾ ਬਾਈ, ਜੱਸੀ ਬਾਈ, ਰਾਜੂ ਸਰਪੰਚ ਤੇ ਖੱਟਰਾ ਸਾਹਿਬ ਕਹਿੰਦੇ ਵੀ ਘਾਗੇ ਵਾਲੇ ਦੇ ਤਿੰਨ ਜੱਫਿਆਂ ਦੇ 7100 ਦਿੱਤਾ ਜਾਵੇਗਾ। ਨੰਬਰ ਉਹ ਰੇਡਰ ਦਾ। ਅਗਲੀ ਕਬੱਡੀ ਜਹਾਜ਼।
ਲਓ ਜਹਾਜ਼ ਆ ਗਿਆ ਮੇਰੇ ਵੀਰਿਓ, ਜਹਾਜ਼ ਆ ਗਿਆ ਹੈ ਕਿ ਜਿੱਥੇ ਹੋਵੇ ਕੰਪੀਟੀਸ਼ਨ ਨਹੀਂ, ਜੱਟ ਉੱਥੇ ਸਿੰਗ ਫਸਾਉਂਦਾ ਏ। ਫੂਲਿਆ ਫਸਾ ਕਾ ਸਿੰਗ ਜਰਾ। ਆਹ ਜਹਾਜ਼ ਨੇ ਧਾਵਾ ਬੋਲਿਆ, ਬੁੱਟਰਾਂ ਵਾਲਾ ਸੁੱਖਾ ਪੁੱਠੀ ਕੈਂਚੀ ਪਾ ਗਿਆ ਮੇਰੇ ਪੰਜਾਬੀ ਵੀਰਿਓ। ਆਹ ਸੁੱਖਾ ਇਸ ਸਮੇਂ ਧੰਨ ਧੰਨ ਕਰਵਾ ਰਿਹਾ ਹੈ, ਪਰ ਸਾਹਮਣੇ ਸ਼ੰਕਰ ਖਿੱਚੀ ਤੁਰਿਆ ਜਾਂਦਾ ਹੈ। ਜਹਾਜ਼ ਲੈਂਡ ਹੋਣ ਲੱਗਿਆ ਹੈ ਮੰਡੀ ਨਿਹਾਲ ਸਿੰਘ ਵਾਲੇ ਦੇ ਵਿੱਚ। ਏ ਬੱਲੇ ਬੱਲੇ ਬੱਲੇ, ਨੰਬਰ।
ਆਓ ਨੰਬਰ ਮੁੰਡੇ ਨੇ
ਸ਼ੰਕਰ ਦਾ।
ਰੀਪਲੇ।
ਜੇ ਆਹ ਕਿਤੇ ਜੱਫਾ ਦੇ ਦਿੱਤਾ ਗਿਆ, ਲੋਕਾਂ ਨੇ ਕਹਿਣਾ ਜਿਆਦਾ ਮਰਦ ਫਿਲਮ 'ਚ ਦਾਰੇ ਨੇ ਜਹਾਜ਼ ਫੜਿਆ ਤੇ ਜਾਂ ਨਿਹਾਲ ਸਿੰਘ ਵਾਲੇ 'ਚ ਬੁੱਟਰ ਵਾਲੇ ਸੁੱਖੇ ਨੇ। ਮਿਹਰ ਕਰੇ ਪ੍ਰਮਾਤਮਾ। ਅੱਗੇ ਅੱਗੇ ਦੇਖਿਓ ਬਣਦਾ ਕੀ ਹੈ। ਅਗਲੀ ਰੇਡ ਵੱਡੇ ਬਾਈ ਚੱਕ ਕੇ ਜਸ਼ਨ ਆ ਗਿਆ।
ਲਓ ਜਸ਼ਨ ਆ ਗਿਆ। ਘਾਂਗੇ ਵਾਲੇ ਦੇ ਦੋ ਜੱਫੇ, 1000 ਦੇ ਗੁਪਤ ਦਾਨ ਹੈ। ਨੱਟੂ ਸੈਦੋ ਵਾਲਾ ਤਿਆਰ ਆ, ਲੱਖਾ ਤਿਆਰ ਹੈ। ਆਓ ਮੇਰੇ ਪੰਜਾਬੀ ਵੀਰੋ, ਜਸ਼ਨ ਲੁੱਡੀਆਂ ਪਾ ਰਿਹਾ ਹੈ। ਆਓ ਨੰਬਰ ਆਲਮਗੀਰੀਆ ਆਪਣੀ ਖੇਡ ਕਲੱਬ ਬੁੱਟਰ ਦੇ ਲਈ ਇੱਕ ਤਗੜਾ ਨੰਬਰ ਜੋੜਦਾ। ਸੈਦੋ ਤੇ ਬੁੱਟਰ ਦਾ ਮੈਚ ਕੱਲ ਨੂੰ YouTube ਤੇ ਪਾ ਜਾਣਾ ਹੈ ਵੀ ਐਨ ਟਿਕਾਣੇ ਦੀ ਟੱਕਰ ਹੋਈ ਹੈ। ਆ ਮੁੰਡਾ ਬੂਰੀਆ ਸੀਸਰ ਵਾਲਾ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। 5 ਤੇ 6.5 ਦਾ ਅੰਕੜਾ ਅਮਰੀਕ ਸਿੰਘ, ਰੇਡ ਪੈ ਗਈ ਕਰ ਸਿਫਤ ਮੁੰਡੇ ਦੀ। ਰੇਸ਼ਮ ਆ ਗਿਆ ਸਲੀਨੇ ਵਾਲਾ। ਅਮਰੀਕ ਚੱਕ ਮੱਕ ਤੇ ਕਰ ਗੱਲ ਇਸ ਮੁੰਡੇ ਦੀ। ਸਲੀਨੇ ਵਾਲਾ, ਜੇ ਸਲੀਨੇ ਵਾਲੇ ਦੀ ਟੱਕਰ ਕਦੇ ਘਾਂਗੇ ਵਾਲੇ ਨਾ ਹੋ ਜੇ ਤੇ ਸਵਾਦ ਆ ਜੇ ਮੇਰੇ ਪੰਜਾਬੀ ਵੀਰਿਓ। ਇੱਕ ਪਾਸੇ ਲੱਖਾ, ਘਾਂਗੇ ਵਾਲਾ, ਘਾਂਗੇ ਵਾਲਾ ਆ ਰੇਸ਼ਮ ਮੁੰਡਾ।
ਆਓ ਕਹਿੰਦੇ ਮੁੰਡਾ ਉੱਡ ਗਿਆ। ਉਧਰ ਗਟਰਾ ਸਾਹਿਬ ਬੈਠੇ ਨੇ, ਨਾਲ ਕਹਿੰਦੇ ਜੱਸੇ ਹੋਣੇ, ਜੱਸੀ ਹੋਣੀ ਵੀਰ ਤੇ ਰਾਜੂ ਸਰਪੰਚ। ਘਾਂਗੇ ਵਾਲਾ ਲਗਾਤਾਰ ਤਿੰਨ ਜੱਫੇ ਲਾ ਗਿਆ। ਉਹ ਕਹਿੰਦੇ ਤਾਂ 5000 ਦਿੱਤਾ ਜਾਵੇਗਾ। ਇੱਧਰ ਕਹਿੰਦੇ ਬਾਲਾ ਜੀ ਟੈਲੀਕਾਮ, ਬਹੁਤ ਵੱਡਾ ਧੰਨਵਾਦ ਹੈ। ਮਨਦੀਪ ਧਾਮੀ ਹੋਣੇ, ਸਵਰਨਾ ਰਾਉਕੇ, ਨਾਲ ਪਿੰਪਰੀ ਦਾ ਕਹਿੰਦੇ ਬੱਬਰੀ ਪਿੰਡ ਹੈ, ਪਰ ਜਿੱਥੇ ਕਹਿੰਦੇ ਬਾਈ ਬਲਵਿੰਦਰ ਅੜ ਗਿਆ ਉੱਥੇ ਖੜ ਗਿਆ। ਨਾਲ ਕਹਿੰਦੇ ਨਵਜੋਤ ਹੋਣੀ ਵੀਰ ਨੇ, ਕਮਲ ਸਾਡਾ ਮਾਣ ਹੈ ਜ਼ਿੰਦਗੀ ਦਾ। ਤੇ ਰੌਤੇ ਵਾਲੇ ਨੂੰ ਅੱਜ ਵੱਡੀ ਗੱਡੀ ਦਿੱਤੀ ਗਈ ਹੈ। ਪਹਿਲਾ ਨੰਬਰ ਰੈਫਰੀ ਡਿਸੀਜਨ ਆ ਵੀਰ ਜੀ।
ਹਾਂਜੀ, ਉਹ ਜਾਫੀ ਦਾ ਜਿਹੜਾ ਰੈਫਰੀ ਡਿਸੀਜਨ ਆ, ਉਹ ਜਾਫੀ ਨੂੰ ਨੰਬਰ ਦਿੱਤਾ ਗਿਆ ਹੈ। ਮਣੀ, ਹਾਂਜੀ, ਇਹਨਾਂ ਨਾਲ ਗੱਲ ਕਰੋ ਜੀ। ਅਸੀਂ ਤੇ ਬੋਲ ਦੇਣਾ ਜੋ ਸਾਥੋਂ ਬੁਲਾਇਆ ਗਿਆ, ਅਸੀਂ ਬੋਲਣ ਵਾਲੇ ਆ। ਸੋ ਡਿਸੀਜਨ ਤੇ ਅੰਪਾਇਰਾਂ ਨੇ ਦੇਣੇ ਆ। ਪਿਆਰ ਦੇ ਨਾਲ, ਕੋਈ ਗੱਲ ਨਹੀਂ, ਪਿਆਰ ਦੇ ਨਾਲ। ਅੰਕੜਾ ਵੀ ਦਰਸ਼ਕ ਵੀਰਿਓ ਪੂਰਾ ਮੈਚ ਚੜਿਆ ਪਿਆ, 6 ਤੇ 8.5 ਦਾ ਅੰਕੜਾ ਹੈ। ਜਿਵੇਂ ਕਹਿੰਦੇ ਆ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਜੇ ਇੱਕ ਜੱਫਾ ਲੱਗ ਗਿਆ, ਇੱਕ ਰੇਡਰ ਭੱਜ ਗਿਆ ਤੇ ਨੰਬਰ ਬਰਾਬਰੀ ਤੇ ਆ ਜਾਣੇ ਐ। ਐਨ ਚੋਟੀ ਦਾ ਮੁਕਾਬਲਾ ਹੈ, ਬੰਦੇ 'ਚ ਬੰਦਾ ਵੱਜ ਰਿਹਾ ਹੈ। ਮੇਰੇ ਪੰਜਾਬੀ ਵੀਰਿਓ, ਕਿ ਰਸਗੁੱਲੇ ਭਲਵਾਨਾਂ ਨੂੰ ਕਦੇ ਢੇਰੀ ਕਰਦੇ ਨਾ, ਥਰਮਾਮੀਟਰ ਬੱਲਿਆ ਚੈੱਕ ਦਲੇਰੀ ਕਰ ਦੇਣਾ। ਹੁਣ ਦਲੇਰੀ ਚੈੱਕ ਹੋਣੀ ਹੈ, ਜ਼ੋਰ ਚੈੱਕ ਹੋਣਾ ਹੈ। ਜਸ਼ਨ ਭਲਵਾਨ ਨੇ ਕਬੱਡੀ ਪਾਈ ਹੈ। ਨੱਟੂ ਆ ਸੈਦੋ ਵਾਲਾ, ਪਰ ਕਾਂਗੇ ਵਾਲਾ, ਕਾਂਗੇ ਵਾਲਾ, ਹਾਏ ਬੀਬੀ ਕਾਂਗੇ ਵਾਲਾ। ਆਓ ਮੇਰੇ ਪੰਜਾਬੀ ਵੀਰੋ, ਜਸ਼ਨ, ਜਸ਼ਨ ਤੇ ਕਾਂਗੇ ਵਾਲਾ, ਦੋ ਸਟਾਰ ਨਿਹਾਲ ਸਿੰਘ ਵਾਲੇ ਦੇ ਵਿੱਚ ਭਿੜ ਗਿਆ। ਇੱਕ ਪਾਸੇ ਕਾਂਗੇ ਵਾਲਾ ਸਿਰਾ ਲਾਈ ਆਉਂਦਾ ਮੇਰੇ ਪੰਜਾਬੀ ਵੀਰੋ।
ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਗੁਰਤੇਜ ਤੇਜੀ ਸੁਸਾਇਟੀ ਪ੍ਰਧਾਨ ਹਿੰਮਤਪੁਰਾ, ਜੇ ਟਰੋਫੀ ਤਿੰਨ ਜੱਫੇ ਲਾ ਗਿਆ ਤੇ 11,000 ਦਿੱਤਾ ਜਾਵੇਗਾ। ਰੇਡ ਪੈ ਗਈ ਵੀਰਾ ਜੀ।
ਲਓ ਸੀਸਰ ਵਾਲਾ ਗੁਰਵਿੰਦਰ, ਤੇਰੇ ਕਿੰਨੇ ਚ ਦੋ ਜੱਫੇ ਹੋ ਗਏ ਆ? ਦੱਸਿਓ, ਇੱਕ ਹੋ ਗਿਆ। ਸੱਚੀ ਬੋਲੀ ਬੋਲ ਰਿਹਾ ਹੈ। ਗੁਪਤ ਦਾਨ 1000 ਆਇਆ ਮੇਰੇ ਵੀਰੋ। ਆਓ ਸਾਹਮਣੇ ਫੂਲਾ ਸ਼ੂਸ਼ਕ ਵਾਲਾ ਟਰਾਈ ਕਰ ਰਿਹਾ ਹੈ, ਪਰ ਬੂਰੀਆ ਸੀਸਰ ਵਾਲਾ ਨੰਬਰ ਜੋੜ ਗਿਆ ਹੈ। ਆਓ ਸਾਹਮਣੇ ਚੌੜੀਆਂ ਨੇ ਛਾਤੀਆਂ ਤੇ ਗੱਤ ਪੈਣ ਡੌਲਿਆਂ ਤੇ, ਸਾਨ੍ਹਾਂ ਵਾਲੇ ਭੇੜ ਵਿੱਚ ਵੱਖਰਾ ਹੀ ਸ਼ੋਰ ਹੁੰਦਾ। ਸਾਨ੍ਹਾਂ ਦਾ ਭੇੜ, ਰੇਸ਼ਮ ਸਲੀਨੇ ਵਾਲਾ ਕਬੱਡੀ ਪਾ ਰਿਹਾ। ਨੱਟੂ, ਨੱਟੂ ਸੈਦੋ ਵਾਲਾ, ਇਹ ਵੀ ਸਟਾਰ ਆ ਮੇਰੇ ਪੰਜਾਬੀ ਵੀਰਿਓ। ਨੱਟੂ ਸੈਦੋ ਵਾਲੇ ਨੇ ਵੀ ਕਹਿ ਕਹਿ ਕੇ ਫੜਿਆ, ਪਰ ਰੇਸ਼ਮ ਸਲੀਨੇ ਵਾਲਾ ਨੰਬਰ ਰਹਿ ਗਿਆ ਅਮਰੀਕਾ ਜਹਾਜ਼।
ਆਓ ਰੇਡ ਪੈ ਰਹੀ ਹੈ। ਅਗਲੇ ਸਾਲ ਕਹਿੰਦੇ ਜਗਦੀਪ ਘੱਡਾ ਵੱਡਾ ਤੇ ਉਹਦੇ ਸਾਥੀਆਂ ਵੱਲੋਂ ਆਓ ਵੱਡੇ ਬੁਲਾਰੇ ਬਿੱਟੂ ਨੂੰ ਵੱਡੀ ਗੱਡੀ ਦਿੱਤੀ ਜਾਵੇਗੀ। 2026 ਦੇ ਵਰਕੇ ਖੁੱਲਣਗੇ। ਆਓ ਸੁੱਖਾ ਇਸ ਵੇਲੇ ਟਰਾਈ ਕਰਦਾ, ਓਏ ਜਹਾਜ਼ ਉੱਡ ਗਿਆ।
ਜਹਾਜ਼ ਉੱਡ ਗਿਆ ਕਿ ਗੱਭਰੂ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਭਿੜਦੇ ਵਿੱਚ ਮੈਦਾਨਾਂ ਦੇ। ਜਹਾਜ਼ ਦੀ ਚਾਦਰ ਬੜੀ ਮਜ਼ਬੂਤ ਹੁੰਦੀ ਹੈ। ਮੇਰੇ ਵੀਰੋ, ਇਹਨਾਂ ਮੁੰਡਿਆਂ ਦੇ ਜੁੱਸੇ ਬੜੇ ਮਜ਼ਬੂਤ ਨੇ। ਆਓ ਮੇਰੇ ਪੰਜਾਬੀ ਵੀਰੋ, ਸਾਹਮਣੇ ਰੇਸ਼ਮ ਸਲੀਨੇ ਵਾਲਾ ਕਬੱਡੀ ਪਾ ਰਿਹਾ ਹੈ। ਮਨਦੀਪ ਧਾਮੀ ਜੀ ਆਉਂਦਾ ਔਰ ਸਵਰਨੇ ਰੌਕਿਆਂ ਦਾ ਨਾਲ ਪਿੰਦਰੀ ਵਧਣੇ ਵਾਲਾ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ, ਸਮੁੱਚੇ ਫਰੈਂਡਜ਼ ਕਲੱਬ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ NRI ਵੀਰਾਂ ਦਾ, ਜੈਕਸ ਪੀਜੇ ਵਾਲੇ ਵੀਰਾਂ ਦਾ ਬਹੁਤ ਧੰਨਵਾਦ। ਆਓ ਸਾਹਮਣੇ ਬੂਰੀਆ ਸੀਸਰ ਵਾਲਾ ਕਬੱਡੀ ਪਾ ਰਿਹਾ ਹੈ। ਸੁੱਖਾ ਤਿਆਰ ਹੈ, ਪਰ ਹੁਣ ਗੱਲ ਮੈਨੂੰ ਲੱਗਦਾ ਟਿਕਾਣੇ ਲੱਗੀ ਪਈ ਹੈ। ਨੰਬਰ ਧਾਵੀ ਦਾ ਮਰੀਸਿਆ, ਕਬੱਡੀ ਜਸ਼ਨ ਦੀ। ਮੈਚ
ਮੈਚ ਸਮਾਪਤ, ਮੈਚ ਸਮਾਪਤ ਹੈ।